ਕਿ ਸੁਪਰ ਵੀਜ਼ਾ ਜਿਨ੍ਹਾਂ ਦਾ ਲੱਗਿਆ ਹੋਇਆ ਹੋਵੇ, ਉਸ ਦੇ ਵਿੱਚ ਤੁਸੀਂ ਕੰਮ ਨਹੀਂ ਕਰ ਸਕਦੇ। ਜਿਹੜੇ ਕੰਮ ਕਰਨਾ ਚਾਹੁੰਦੇ ਨੇ, ਉਹਨਾਂ ਵਾਸਤੇ ਹੋਰ ਵੀ ਹੈ ਕਿ ਉਹ। ਸਤਿ ਸ਼੍ਰੀ ਅਕਾਲ, ਤੁਸੀਂ PNCN ਦੇਖ ਰਹੇ ਹੋ। ਕੈਨੇਡਾ ਵਿੱਚ ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਜਿਵੇਂ ਕਿ ਹੋਰ ਪ੍ਰੋਗਰਾਮਸ ਦੇ ਉੱਤੇ ਸਖਤੀਆਂ ਕੀਤੀਆਂ ਜਾ ਰਹੀਆਂ ਨੇ, ਤਾਂ ਸਾਲ 2026 ਦੇ ਵਿੱਚ PGP programme ਯਾਨੀ ਕਿ ਪੇਰੈਂਟਸ ਐਂਡ ਗ੍ਰੈਂਡ ਪੇਰੈਂਟਸ programme ਦੇ ਤਹਿਤ ਵੀ ਅਰਜ਼ੀਆਂ ਨਹੀਂ ਲਈਆਂ ਜਾਣਗੀਆਂ। ਇਸ ਦੇ ਬਾਰੇ ਜਾਣਕਾਰੀ ਨੂੰ ਸਾਂਝਾ ਕਰ ਦਿੱਤਾ ਗਿਆ, ਜੋ ਕਿ ਮਾਪਿਆਂ ਨੂੰ ਪੱਕੇ ਕਰਵਾਉਣ ਦਾ ਕੈਨੇਡਾ ਵਿੱਚ ਮੌਜੂਦ PR ਨੇ ਜੋ ਜਾਂ ਸਿਟੀਜ਼ਨ ਨੇ, ਉਹਨਾਂ ਨੂੰ ਮੌਕਾ ਮਿਲਦਾ ਏ ਇਸ ਪ੍ਰੋਗਰਾਮ ਦੇ ਤਹਿਤ, ਪਰ ਫਿਲਹਾਲ ਇਸ ਸਾਲ ਦੇ ਲਈ ਅਰਜ਼ੀਆਂ ਨਹੀਂ ਲਈਆਂ ਜਾਣਗੀਆਂ। ਇਹੋ ਜਿਹੇ ਐਲਾਨ ਪਹਿਲਾਂ ਵੀ ਕੀਤੇ ਗਏ ਸਨ, ਪਿਛਲੇ ਸਾਲ ਦੀ ਸ਼ੁਰੂਆਤ ਦੇ ਵਿੱਚ ਵੀ ਕੀਤਾ ਗਿਆ ਸੀ, ਪਰ ਬਾਅਦ ਵਿੱਚ ਸਾਲ ਦੇ ਅੰਤ ਵਿੱਚ ਅਰਜ਼ੀਆਂ ਲੈ ਲਈਆਂ ਗਈਆਂ ਸਨ। ਉਹਨਾਂ ਨੂੰ ਇਨਵੀਟੇਸ਼ਨ ਭੇਜੇ ਗਏ ਸੀ ਜਿਨ੍ਹਾਂ ਨੇ ਪਹਿਲਾਂ ਹੀ ਜੋ ਪ੍ਰੋਗਰਾਮ ਦੇ ਵਿੱਚ ਫਾਈਲਾਂ ਲਾਈਆਂ ਹੋਈਆਂ ਨੇ, ਜੋ ਸਾਲ 2020 ਦੇ ਦੌਰਾਨ ਇਹ ਪ੍ਰੋਗਰਾਮ ਜਦੋਂ ਖੋਲ੍ਹਿਆ ਗਿਆ ਸੀ, ਉਦੋਂ ਫਾਈਲਾਂ ਲਾਈਆਂ ਗਈਆਂ ਸਨ, ਉਦੋਂ ਦੀਆਂ ਹੀ ਪੂਲ ਵਿੱਚ ਜੋ ਫਾਈਲਾਂ ਪਈਆਂ ਨੇ, ਉਹਨਾਂ ਵਿੱਚੋਂ ਹੀ ਇਨਵੀਟੇਸ਼ਨ ਭੇਜੇ ਜਾ ਰਹੇ ਨੇ ਜੋ ਭੇਜੇ ਗਏ ਸਨ। ਤੇ ਇਸ ਸਾਲ ਫਿਲਹਾਲ ਤਾਂ ਕੈਨੇਡਾ ਦੇ ਇਮੀਗ੍ਰੇਸ਼ਨ ਵਿਭਾਗ ਵੱਲੋਂ ਕਹਿ ਦਿੱਤਾ ਗਿਆ ਕਿ ਪੇਰੈਂਟਸ ਜੋ ਗ੍ਰੈਂਡ ਪੇਰੈਂਟਸ ਪ੍ਰੋਗਰਾਮ ਹੈ, ਉਸ ਦੇ ਤਹਿਤ ਅਰਜ਼ੀਆਂ ਇਸ ਸਾਲ ਨਹੀਂ ਲਈਆਂ ਜਾਣ ਵਾਲੀਆਂ। ਇਸ ਦੇ ਨਾਲ ਹੀ ਜਿਨ੍ਹਾਂ ਨੇ ਮਾਪਿਆਂ ਨੂੰ ਕੈਨੇਡਾ ਦੇ ਵਿੱਚ ਰੱਖਣਾ ਆਪਣੇ ਕੋਲ, ਤਾਂ ਉਹਨਾਂ ਵਾਸਤੇ ਹੋਰ ਕਿਹੜੇ ਰਾਹ ਨੇ? ਜਾਂ ਤਾਂ ਵਿਜ਼ਟਰ ਵੀਜ਼ਾ ਦੇ ਉੱਤੇ ਹੀ ਉਹ ਉਹਨਾਂ ਨੂੰ ਬੁਲਾ ਸਕਦੇ ਨੇ, ਪਰ ਉਸ ਵਿੱਚ ਜਿਵੇਂ ਕਿ ਜੋ ਮਲਟੀਪਲ ਐਂਟਰੀ ਵੀਜ਼ਾ ਹੁੰਦਾ ਕਿ 6 ਮਹੀਨੇ ਤੱਕ ਹੀ ਐਂਟਰੀ ਮਿਲਦੀ ਹੈ, ਪਰ ਸੁਪਰ ਵੀਜ਼ਾ ਦੇ ਉੱਤੇ ਵੀ ਮਾਪਿਆਂ ਨੂੰ ਬੁਲਾਇਆ ਜਾ ਸਕਦਾ, ਉਹਨਾਂ ਦਾ ਸੁਪਰ ਵੀਜ਼ਾ ਅਪਲਾਈ ਕੀਤਾ ਜਾ ਸਕਦਾ ਹੈ, ਜਿਸ ਦੇ ਵਿੱਚ ਲਗਾਤਾਰ 5 ਸਾਲ ਵਾਸਤੇ ਮਾਪੇ ਪਰਿਵਾਰ ਦੇ ਨਾਲ ਕੈਨੇਡਾ ਦੇ ਵਿੱਚ ਰਹਿ ਸਕਦੇ ਨੇ ਤੇ ਅੱਗੇ ਹੋਰ 2 ਸਾਲ ਵਾਸਤੇ ਐਕਸਟੈਂਸ਼ਨ ਵੀ ਮਿਲ ਜਾਂਦੀ ਹੈ ਸੁਪਰ ਵੀਜ਼ਾ ਦੇ ਵਿੱਚ। ਜੋ ਪਹਿਲਾਂ ਤਾਂ ਇਹ ਸਮਾਂ ਘੱਟ ਸੀ, ਪਰ ਬਾਅਦ ਵਿੱਚ ਕੈਨੇਡਾ ਸਰਕਾਰ ਦੇ ਵੱਲੋਂ ਇਸ ਨੂੰ ਵਧਾ ਦਿੱਤਾ ਗਿਆ ਸੀ ਤਾਂ ਕਿ ਜ਼ਿਆਦਾ ਲੰਮੇ ਸਮੇਂ ਤੱਕ ਮਾਪਿਆਂ ਨੂੰ ਕੋਲ ਰੱਖਣ ਦੇ ਵਾਸਤੇ ਪਰਿਵਾਰਾਂ ਨੂੰ ਦਿੱਕਤ ਨਾ ਆਵੇ। ਜੋ ਇਹ ਸੁਪਰ ਵੀਜ਼ਾ ਹੈ, ਇਸ ਵਾਸਤੇ ਜਿਵੇਂ ਕਿ ਜ਼ਰੂਰੀ ਹੁੰਦਾ ਹੈ ਕਿ ਇੰਸ਼ੋਰੈਂਸ ਕਰਵਾਈ ਹੋਣੀ ਲਾਜ਼ਮੀ ਹੈ। ਤਾਂ ਪਿਛਲੇ ਸਾਲ ਹੀ ਜੋ ਨਵਾਂ ਨਿਯਮ ਵੀ ਲਾਗੂ ਕਰ ਦਿੱਤਾ ਗਿਆ ਸੀ, ਛੋਟ ਦੇ ਦਿੱਤੀ ਗਈ ਸੀ ਕਿ ਕੈਨੇਡਾ ਤੋਂ ਬਾਹਰਲੇ ਮੁਲਕਾਂ ਦੀਆਂ ਜਿਹੜੀਆਂ ਕੰਪਨੀਆਂ ਨੇ, ਉਹਨਾਂ ਤੋਂ ਵੀ ਇੰਸ਼ੋਰੈਂਸ ਕਰਵਾਈ ਜਾ ਸਕਦੀ ਹੈ, ਪਰ ਸਿਰਫ ਉਹ ਕੰਪਨੀਆਂ ਜਿਹੜੀਆਂ ਕਿ ਕੈਨੇਡਾ ਦੇ ਵਿੱਚ ਜੋ ਵਿੱਤੀ ਅਦਾਰਿਆਂ ਦੀ ਅਧੀਨਗੀ ਕਰਨ ਵਾਲਾ ਅਦਾਰਾ ਹੈ, ਜੋ OSFI, ਜੋ ਕਿ Office of Superintendent of Financial Institutions ਹੈ, ਜੇਕਰ ਉਹਨਾਂ ਦੀ ਯੋਗਤਾ ਨੂੰ ਪੂਰਾ ਕਰਦੀਆਂ ਨੇ ਕੰਪਨੀਆਂ, ਜਿਹੜੀਆਂ ਉਹਨਾਂ ਦੀ ਸ਼ਰਤਾਂ ਨੂੰ ਪੂਰਾ ਕਰਦੀਆਂ ਨੇ, ਜੋ ਉਹਨਾਂ ਦੇ ਜੋ ਅੰਡਰ ਆਉਂਦੀਆਂ ਨੇ, ਯੋਗ ਨੇ, ਉਹਨਾਂ ਤੋਂ ਹੀ ਇੰਸ਼ੋਰੈਂਸ ਕਰਵਾਈ ਜਾ ਸਕਦੀ ਹੈ, ਜੋ ਪਿਛਲੇ ਸਾਲ 28 ਜਨਵਰੀ 2025 ਨੂੰ ਇਹ ਲਾਗੂ ਕਰ ਦਿੱਤਾ ਗਿਆ ਸੀ। ਤੇ ਸੁਪਰ ਵੀਜ਼ਾ ਦੇ ਵਿੱਚ ਜਿਵੇਂ ਕਿ ਲਾਜ਼ਮੀ ਹੁੰਦਾ ਹੈ ਕਿ ਜੋ ਇਹ ਇੰਸ਼ੋਰੈਂਸ ਕਰਵਾਉਣੀ ਹੁੰਦੀ ਹੈ, ਕਿਉਂਕਿ ਲੰਮਾ ਚਿਰ ਮਾਪਿਆਂ ਨੇ ਰਹਿਣਾ ਹੁੰਦਾ ਹੈ ਪਰਿਵਾਰ ਦੇ ਨਾਲ ਕੈਨੇਡਾ ਵਿੱਚ। ਕੈਨੇਡਾ ਦੇ ਵਿੱਚ ਜਿਵੇਂ ਕਿ ਮੈਡੀਕਲ ਸਿਸਟਮ ਹੈ, ਉਹ ਜਿਹੜੇ ਕਿ ਕੈਨੇਡਾ ਦੇ ਵਿੱਚ PR ਨਹੀਂ ਨੇ ਜਾਂ ਫਿਰ ਇੱਥੇ ਜੋ ਟੈਕਸ ਨਹੀਂ ਭਰਦੇ ਤੇ ਜਿਨ੍ਹਾਂ ਨੂੰ MSP free ਨਹੀਂ ਹੈ, ਉਹਨਾਂ ਦੇ ਵਾਸਤੇ ਬਹੁਤ ਹੀ ਜ਼ਿਆਦਾ ਮਹਿੰਗਾ ਹੋ ਜਾਂਦਾ ਹੈ। ਤਾਂ ਕਿ ਉਹਨਾਂ ਦੇ ਵਾਸਤੇ ਕਵਰਡ ਹੋਵੇ ਇਹ ਮੈਡੀਕਲ ਦਾ ਖਰਚਾ, ਜਿਸ ਵਾਸਤੇ ਲਾਜ਼ਮੀ ਹੈ ਸੁਪਰ ਵੀਜ਼ਾ ਦੇ ਉੱਤੇ ਜਿਹੜੇ ਵੀ ਕੈਨੇਡਾ ਵਿੱਚ ਆਉਂਦੇ ਨੇ ਮਾਪੇ, ਉਹਨਾਂ ਦੀ ਇੰਸ਼ੋਰੈਂਸ ਕਰਵਾਈ ਜਾਵੇ। ਤੇ ਇਹ ਜ਼ਰੂਰੀ ਵੀ ਹੈ, ਕਿਉਂਕਿ ਇੱਕ ਦਿਨ ਵੀ ਜੇਕਰ ਕਿਸੇ ਨੂੰ ਹਸਪਤਾਲ ਦੇ ਵਿੱਚ ਰੱਖਣਾ ਪੈ ਜਾਂਦਾ ਹੈ, ਤਾਂ ਇੱਥੋਂ ਤੱਕ ਕਿ ICU ਦੇ ਵਿੱਚ ਰੱਖਣਾ ਪੈ ਜਾਂਦਾ ਹੈ, ਤਾਂ ਉਸ ਤੋਂ ਬਾਅਦ ਇਹ ਖਰਚਾ ਹੈ ਜੋ ਹਸਪਤਾਲਾਂ ਦਾ ਹੀ 1, 2, 3 ਲੱਖ ਡਾਲਰ ਤੱਕ ਪਹੁੰਚ ਜਾਂਦਾ, ਜੋ ਬਹੁਤ ਜ਼ਿਆਦਾ ਹੋ ਜਾਂਦਾ ਹੈ। ਜਦੋਂ ਜੇਕਰ ਕਿਸੇ ਦੇ ਜ਼ਿਆਦਾ ਬਿਮਾਰ ਹੋ ਜਾਵੇ ਕੋਈ ਜਾਂ ਹਾਲਤ ਜ਼ਿਆਦਾ ਖਰਾਬ ਹੋਵੇ, ਤਾਂ ਅਜਿਹੇ ਵਿੱਚ ਜ਼ਰੂਰੀ ਵੀ ਹੈ ਕਿ ਇੰਸ਼ੋਰੈਂਸ ਕਰਵਾਈ ਹੋਵੇ ਤੇ ਜੋ ਇੰਸ਼ੋਰੈਂਸ ਦੇ ਨਾਲ ਤੁਸੀਂ ਉਸ ਖਰਚੇ ਨੂੰ ਕਵਰ ਕਰ ਸਕਦੇ ਹੋ, ਜਿਸ ਦਾ ਕਿ ਬਹੁਤਾ ਵਿੱਤੀ ਬੋਝ ਪਰਿਵਾਰ ਦੇ ਉੱਤੇ ਨਹੀਂ ਪੈਂਦਾ। ਤੇ ਇਸ ਮੌਕੇ ਤਾਂ ਜਿਵੇਂ ਇਸ ਸਾਲ ਵਾਸਤੇ ਹੁਣ ਅਰਜ਼ੀਆਂ PGP ਦੇ ਤਹਿਤ ਲੈਣ ਤੋਂ ਇਨਕਾਰ ਕਰ ਦਿੱਤਾ ਗਿਆ ਹੈ, ਤਾਂ ਲੰਮੇ ਸਮੇਂ ਵਾਸਤੇ ਮਾਪਿਆਂ ਨੂੰ ਕੋਲ ਰੱਖਣਾ ਹੈ ਤਾਂ ਇੱਕੋ ਚੋਣ ਬਚ ਜਾਂਦੀ ਹੈ ਕਿ ਉਹਨਾਂ ਦਾ ਸੁਪਰ ਵੀਜ਼ਾ ਲਗਵਾਇਆ ਜਾ ਸਕਦਾ ਹੈ। ਪਰ ਇਹ ਹੈ ਕਿ ਸੁਪਰ ਵੀਜ਼ਾ ਜਿਨ੍ਹਾਂ ਦਾ ਲੱਗਿਆ ਹੋਇਆ ਹੋਵੇ, ਉਸ ਦੇ ਵਿੱਚ ਤੁਸੀਂ ਕੰਮ ਨਹੀਂ ਕਰ ਸਕਦੇ। ਜਿਹੜੇ ਕੰਮ ਕਰਨਾ ਚਾਹੁੰਦੇ ਨੇ, ਉਹਨਾਂ ਵਾਸਤੇ ਹੋਰ ਵੀ ਹੈ ਕਿ ਉਹ ਵਰਕ ਪਰਮਿਟ ਲੈ ਸਕਦੇ ਨੇ ਕਿਸੇ EMPLOYER ਤੋਂ ਜਾਂ LMIA ਲੈ ਕੇ ਵਰਕ ਪਰਮਿਟ ਆਪਣਾ ਕਰਵਾ ਸਕਦੇ ਨੇ। ਪਰ ਇਸ ਤੋਂ ਇਲਾਵਾ ਫਿਲਹਾਲ ਮਾਪਿਆਂ ਦੀ PR ਦੇ ਵਾਸਤੇ ਕੋਈ ਬਹੁਤੀ ਜ਼ਿਆਦਾ ਕੋਈ ਚੋਣ ਮੌਜੂਦ ਨਹੀਂ ਹੈ। ਵਰਕ ਪਰਮਿਟ ਲੈ ਸਕਦੇ ਨੇ ਜਿਹੜੇ ਕਿ ਕੰਮ ਕਰਨਾ ਚਾਹੁੰਦੇ ਨੇ ਤੇ ਤੰਦਰੁਸਤ ਨੇ ਤੇ ਉਹ ਕੈਨੇਡਾ ਦੇ ਵਿੱਚ ਰਹਿਣਾ ਚਾਹੁੰਦੇ ਨੇ, ਪਰ ਸੁਪਰ ਵੀਜ਼ਾ ਦੇ ਤਹਿਤ ਕੰਮ ਨਹੀਂ ਕੀਤਾ ਜਾ ਸਕਦਾ। ਇਹ ਵਿਜ਼ਟਰ ਵੀਜ਼ਾ ਦੀ ਤਰ੍ਹਾਂ ਹੀ ਹੁੰਦਾ ਹੈ, ਮਾਪੇ ਸਿਰਫ ਤੁਹਾਡੇ ਕੋਲ ਰਹਿ ਸਕਦੇ ਨੇ। ਇੱਥੋਂ ਤੱਕ ਕਿ ਸੁਪਰ ਵੀਜ਼ਾ ਲਗਵਾਉਣ ਵਾਸਤੇ ਮਾਪਿਆਂ ਦਾ ਖਰਚਾ ਤੁਸੀਂ ਚੁੱਕ ਸਕਦੇ ਹੋ। ਇਸ ਵਾਸਤੇ ਆਪਣੀ ਇਨਕਮ ਦੀ ਇੱਕ ਐਲੀਜੀਬਿਲਟੀ ਦੀ ਸ਼ਰਤ ਆ, ਉਸ ਨੂੰ ਵੀ ਪੂਰਾ ਕਰਨਾ ਪੈਂਦਾ ਹੈ ਤੇ ਪੂਰੀ ਯੋਗਤਾ ਦਿਖਾਉਣੀ ਪੈਂਦੀ ਹੈ ਕਿ ਜਦੋਂ ਮਾਪੇ ਤੁਹਾਡੇ ਕੋਲ ਰਹਿਣਗੇ ਤਾਂ ਉਹਨਾਂ ਦਾ ਖਰਚਾ ਵੀ ਤੁਸੀਂ ਚੁੱਕ ਸਕਦੇ ਹੋ, ਤਾਂ ਹੀ ਸੁਪਰ ਵੀਜ਼ਾ ਦੀਆਂ ਸ਼ਰਤਾਂ ਪੂਰੀਆਂ ਹੁੰਦੀਆਂ ਨੇ ਜਦੋਂ ਸੁਪਰ ਵੀਜ਼ਾ ਵਾਸਤੇ ਅਪਲਾਈ ਵੀ ਕਰਨਾ ਹੁੰਦਾ ਹੈ।